ਅਕਾਲ ਤਖਤ ਸਾਹਿਬ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਪਰਤੀ ਸੰਬੰਧੀ ਬਣਾਈ ਪਰਤੀ ਕਮੇਟੀ ਦੇ ਪੰਜ ਮੈਂਬਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਨ ਮਗਰੋਂ ਪਰਤੀ ਮਹੀਮ ਦੀ ਸ਼ੁਰੂਆਤ ਕਰ ਦਿੱਤੀ ਹੈ ਇਸ ਤਹਿਤ ਇਸ ਦੇ ਪਹਿਲੇ ਮੈਂਬਰ ਸਾਬਕਾ ਜੱਦਗਾਰ ਗਿਆਨੀ ਹਰਪ੍ਰੀਤ ਸਿੰਘ ਬਣੇ ਬਾਅਦ ਵਿੱਚ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਾਜ ਨੇ ਪਰਤੀ ਕਮੇਟੀ ਦੇ ਮੈਂਬਰਾਂ ਦੇ ਨਾਲ ਮੁਲਾਕਾਤ ਵੀ ਕੀਤੀ ਸੀ ਇਸ ਸੰਬੰਧੀ ਜੱਜਦਾਰ ਗੜਗਾਜ ਨੇ ਕਿਹਾ ਸੀ ਕਿ ਮੁਲਾਕਾਤ ਦੌਰਾਨ 2 ਦਸੰਬਰ ਨੂੰ ਇਹ ਫੈਸਲਿਆਂ ਦੀ ਰੌਸ਼ਨੀ ਦੇ ਵਿੱਚ ਪੰਥਕ ਏਕਤਾ ਸੰਬੰਧੀ ਵਿਚਾਰ ਚਰਚਾ ਕੀਤੀ ਗਈ। ਇਸ ਵੇਲੇ ਪੰਥ ਨੂੰ ਆਪਣੀਆਂ ਸੰਸਥਾਵਾਂ ਦੀ ਰਾਖੀ ਅਤੇ ਚੁਣੌਤੀਆਂ ਦੇ ਟਾਕਰੇ ਲਈ ਇਕਜੁੱਟ ਹੋਣ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ ਬੀਤੇ ਦਿਨ ਸ਼੍ਰੋਮਣੀ ਅਕਾਲਗIRਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਨੇ ਪੰਥਕ ਏਕਤਾ ਸੰਬੰਧੀ ਹਾਂ ਪੱਖੀ ਹੁਗਾਰਾ ਭਰਿਆ ਸੀ। ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੇ ਅਕਾਲ ਤਖਸਾਈ ਵਿਖੇ ਅਰਦਾਸ ਕੀਤੀ। ਪਰティ ਮੁਹੀਮ ਦੀ ਸਕੇਤਕ ਸ਼ੁਰੂਆਤ ਹਰਮੰਦਰ ਸਾਹਿਬ ਸਮੂਹ ਤੋਂ ਜਦਕਿ ਰਸਮੀ ਸ਼ੁਰੂਆਤ ਹੈਰੀਟੇਜ ਸਟਰੀਟ ਚ ਲੱਗੇ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਕੋਲੋਂ ਕੀਤੀ ਗਈ। ਸਾਕਾ ਜੱਤਰ ਗਿਆਨੀ ਹਰਪ੍ਰੀਤ ਸਿੰਘ ਸਮੇਤ ਸੰਤ ਬਾਬਾ ਸੇਵਾ ਸਿੰਘ, ਬਾਬਾ ਸਰਬਜੋਤ ਸਿੰਘ ਬੇਦੀ ਅਤੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਮਨਪ੍ਰੀਤ ਈਆਲੀ, ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਮਹਿਤਪੂਰੀ ਬੀਬੀ, ਸਤਵੰਤ ਕੌਰ ਗੁਰਪ੍ਰਤਾਵ ਡਾਲਾ ਪਾਈ ਮਨਜੀਤ ਸਿੰਘ ਅਤੇ ਹੋਰ ਮੈਂਬਰ ਬਣੇ ਸਨ ਉਥੇ ਹੀ ਅਕਾਲੀ ਦਲ ਦੇ ਬਾਗੀ ਧੜੇ ਦੇ ਲੀਡਰ ਬੀਬੀ ਜਗੀਰ ਕੌਰ ਨੇ ਇਸ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਜਿੱਥੇ ਉਹ ਪੰਜਾਬ ਦੇ ਅਹਿਮ ਮੁੱਦਿਆਂ ਤੇ ਚਰਚਾ ਕਰਦੇ ਨਜ਼ਰ ਆਏ ਉਹਨਾਂ ਦੇ ਵੱਲੋਂ ਕਿਸਾਨੀ ਦਾ ਮੁੱਦਾ ਚੁੱਕਿਆ ਗਿਆ ਤੇ ਨਾਲ ਹੀ ਉਹ ਹਰਜਿੰਦਰ ਸਿੰਘ ਧਾਮੀ ਅਕਾਲੀ ਦਲ ਦੇ ਕਲੇਸ਼ ਤੇ ਬੋਲਦੇ ਨਜ਼ਰ ਆਏ ਉਹਨਾਂ ਨੇ ਕਿਸਾਨਾਂ ਤੇ ਹੋਏ ਤਸ਼ੱਦਦ ਦੀ ਨਿੰਦਾ ਕੀਤੀ ਤੇ ਨਾਲ ਹੀ ਬੀਬੀ ਜਗੀਰ ਕੌਣ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜਥੇਦਾਰਾਂ ਦੀ ਜਾਣ ਤੇ ਹਾਮੀ ਨਹੀਂ ਭਰੀ ਪਰ ਸੁਖਬੀਰ ਬਾਦਲ ਜੇ ਜਾਣ ਤੇ ਹਾਮੀ ਭਰ ਦਿੱਤੀ ਅਜਿਹੇ ਦੇ ਵਿੱਚ ਇਹ ਸਪਸ਼ਟ ਹੋ ਗਿਆ ਹੈ ਕਿ ਧਾਮੀ ਜਥੇਦਾਰਾਂ ਨਾਲੋਂ ਸੁਖਬੀਰ ਬਾਦਲ ਨੂੰ ਜ਼ਿਆਦਾ ਸੁਣਦੇ ਨੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਦਿਨ ਦਿਹਾੜੇ ਵੱਡੀਆਂ ਵੱਡੀਆਂ ਕਟਨਾਵਾਂ ਵਾਪਰ ਰਹੀਆਂ ਨੇ ਪਰ ਪੰਜਾਬ ਸਰਕਾਰ ਇੱਕ ਪਾਸੇ ਕੋਈ ਧਿਆਨ ਨਹੀਂ ਦੇ ਰਹੀ ਸਰਕਾਰ ਕਿਸਾਨਾਂ ਲਈ ਕੁਝ ਵੀ ਨਹੀਂ ਕਰ ਰਹੀ ਕਿਸਾਨਾਂ ਖਿਲਾਫ 19 ਮਾਰਚ ਨੂੰ ਕੀਤੀ ਗਈ ਕਾਰ ਬਈ ਪੂਰੀ ਤਰ੍ਹਾਂ ਗਲਤ ਸੀ ਅਕਾਲੀ ਦਲ ਦੇ ਬਾਗੀ ਧੜੇ ਦੀ ਆਗੂ ਬੀਬੀ ਜਗੀਰ ਕੌਰ ਨੇ ਕਿਹਾ ਕਿ ਪੰਜਾਬ ਖੇਤਰੀ ਆਧਾਰਿਤ ਸੂਬਾ ਹੈ ਪੰਜਾਬ ਨੇ ਸੂਬੇ ਦੇ ਨਾਂ ਨਾਲ ਦੇਸ਼ ਦਾ ਢਿੱਡ ਭਰਿਆ ਹੈ ਇਸ ਦੇ ਨਾਲ ਹੀ ਪੰਜਾਬ ਨੇ ਦੇਸ਼ ਲਈ ਇੱਕ ਤੋਂ ਬਾਅਦ ਇੱਕ ਕੁਰਬਾਨੀਆਂ ਦਿੱਤੀਆਂ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਨਾਲ ਧੋਖਾ ਦਿੱਤਾ ਹੈ ਵੱਡੇ ਵੱਡੇ ਮਗਰਮੱਸ਼ ਜਿਹੜੇ ਉਹ ਫੜਨੇ ਚਾਹੀਦੇ ਆ ਜਿਹੜੇ ਇਹਨਾਂ ਨੂੰ ਵੇਚਦੇ ਜਿਹੜੇ ਲਿਆ ਕੇ ਦਿੰਦੇ ਆ ਜਿਹੜੇ ਘਰਾਂ ਚ ਘਰਾਂ ਦੇ ਕਾਰ ਸੁਪਲਾਈ ਕਰਦੇ ਆ ਸੋ ਉਹ ਉਹ ਕਿੰਨੇ ਫੜੇ ਤੁਹਾਡੇ ਕੋਲ ਕੋਈ ਹੈ ਕੀ ਉਹਨਾਂ ਚ ਵੀ ਕੋਈ ਐਸੀ ਕੋਠੀ ਵੱਡੀ ਹੈ ਤਸਕਰਾਂ ਜੀ ਜਿਹੜੀ ਕੋਈ ਢਾਲਤੀ ਗਈ ਹੁੰਦੇ ਤਸਕਰ ਚ ਕੀ ਕਿਹੜਾ ਵੱਡਾ ਤਸਕਰ ਮੈਂ ਵੀ ਕਹਿ ਨਹੀਂ ਸਕਦੀ ਜੀ ਮੈਂ ਕਿਹੜਾ ਫੜਿਆ ਕੋਈ ਸਰਕਾਰ ਫੜਦੀ ਹੈ ਜੀ ਸਰਕਾਰ ਦੱਸੇ ਉਹ ਕਹਿੰਦੇ ਸੀ ਆਹ ਤਸਕਰ ਫੜਿਆ ਇਹ ਬੜਾ ਵੱਡਾ ਤਸਕਰ ਹੈ ਇਹ ਕਿਸ ਦਾ ਮੈਂ ਨਾਮ ਲਮਾ ਚੰਗਾ ਨਹੀਂ ਲੱਗਦਾ ਪਰ ਤੁਹਾਡੇ ਕਹਿਣ ਤੋਂ ਪਾਵੇ ਵੀ ਹੁਣ ਤੱਕ ਵੱਡੇ ਤਸਕਰ ਫੜੇ ਨਹੀਂ ਗਏ ਤੁਹਾਡਾ ਨਾਮ ਜੀ ਤੁਸੀਂ ਕਹਿੰਦੇ ਨਾਮ ਨਹੀਂ ਤੁਹਾਡੇ ਸਾਰੇ ਕੋਈ ਨਹੀਂ ਨਹੀਂ ਸਾਡੇ ਜਿਹੜੇ ਤੁਹਾਡੇ ਕੋਈ ਮੇਰੇ ਕੋ ਇਹ ਸਭ ਨੂੰ ਪਤਾ ਕਿਹਨੂੰ ਨਹੀਂ ਪਤਾ ਇੱਕ ਕੇ ਨਾਮ ਦਾ ਗੱਲ ਵਿੱਚ ਆਉਂਦੀ ਹੈ ਹਰ ਇੱਕ ਨੂੰ ਪਤਾ ਹੈ ਕਿ ਤੁਸੀਂ ਉਧਰ ਕਾਰਵਾਈ ਕਰਦੇ ਪੰਜਾਬ ਦੇ ਹਾਲਾਤ ਜਿਸ ਤਰ੍ਹਾਂ ਦੇ ਇਹਨਾਂ ਗਲੈਂਚ ਨਜ਼ਰ ਆ ਰਹੇ ਹੈ ਬਹੁਤ ਹੀ ਚਿੰਤਾਜਨਕ ਬੜਾਈ ਬੇਪ੍ਰੋਸੀ ਵਾਲੇ ਬਣੇ ਹੋਏ ਜਿਸ ਤਰ੍ਹਾਂ ਦੇ ਵਾਕਿਆ ਹੋ ਰਹੇ ਹੈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬੁਰੀ ਤਰ੍ਹਾਂ ਫੇਲ ਹੋਇਆ ਪਿਆ ਲੇਨ ਦਿਹਾੜੇ ਚੋਰੀਆਂ ਡਾਕੇ ਕਤਲ ਬਹੁਤ ਵੱਡੀਆਂ ਅਜ ਘਟਨਾਵਾਂ ਵਾਪਰ ਰਹੀਆਂ ਐ ਇਸੇ ਤਰ੍ਹਾਂ ਸਰਕਾਰ ਵੱਲੋਂ ਸਾਰੀ ਡਿਵੈਲਪਮੈਂਟ ਦੇ ਕਾਰਜ ਜਿਹੜੀ ਐ ਬਿਲਕੁਲ ਠੱਪ ਪਏ ਇੱਕ ਵੀ ਡਿਵੈਲਪਮੈਂਟ ਦਾ ਕਾਰਜ ਸ਼ੁਰੂ ਨਹੀਂ ਕੀਤਾ ਗਿਆ ਹਰ ਵਿਅਕਤੀ ਭਾਵੇਂ ਉਹ ਕਿਸੇ ਵੀ ਵਿਭਾਗ ਨਾਲ ਸੰਬੰਧਤ ਹੈ ਜਿੱਥੇ ਅਸੁਰੱਖਿਤ ਮਹਿਸੂਸ ਕਰਦਾ ਹੈ ਉੱਥੇ ਉਹਨਾਂ ਦੇ ਅੰਦਰ ਬੇਚਾਨੀ ਪਈ ਹੋਈ ਹੈ ਸਭ ਤੋਂ ਜਿਹੜੀ ਘਟਨਾਵਾਂ ਹੋਈਆਂ ਦੋ ਤਿੰਨ ਉਹ ਬੜੀਆਂ ਚਿੰਤਾਜਨਕ ਹੈ ਵੱਡਾ ਮਸਲਾ ਕਿਸਾਨਾਂ ਦੇ ਸੰਬੰਧ ਵਿੱਚ ਆਇਆ ਜੋ 19 ਤਰੀਕ ਨੂੰ ਰਾਤ ਦੇ ਸਮੇਂ ਦੇ ਵਿੱਚ ਬਹੁਤੀ ਅਨਡੈਮੋਕਰੈਟਿਕ ਤਰੀਕ ਨਾਲ ਅਨੁਮੁੱਖੀ ਪ੍ਰਤੀਜਿਗਤਾ ਸਟੇਡੀਅਮ ਸਭ ਨੇ ਉਸ ਤੰਗ ਜਨਾ ਵਰਤਾਅ ਕੀਤਾ ਗਿਆ ਕਿਸਾਨ ਅੰਨ ਦਤਾ ਹੈ ਕਿਸਾਨ ਜਿੱਤੇ ਸਾਨੂੰ ਬਹੁਤ ਵੱਡੀ ਰਾਹਤ ਦਿੰਦਾ ਹੈ ਆਂਦਾਤਾ ਬਣ ਕੇ ਉਹਦੇ ਨਾਲ ਨਾਲ ਰੋਜ਼ਗਾਰ ਵੀ ਬਹੁਤ ਸਾਰੀ ਲੋਕਾਂ ਨੂੰ ਮਿਲਦਾ ਹੈ ਕਿਸਾਨੀ ਦੇ ਨਾਲ ਸੰਬੰਧਤ ਕੋਈ ਵਪਾਰੀ ਹੈ ਕੋਈ ਕੰਮ ਕਰਨ ਵਾਲਾ ਹੋਵੇ ਜਾਂ ਉਹਦੀ ਪੈਦਾ ਕੀਤੀ ਹੋਈ ਫਸਲ ਨੂੰ ਵੇਚਣ ਵਾਲਾ ਹੋਵੇ ਖਰੀਦਣ ਵਾਲਾ ਹੋਵੇ ਇਹ ਸਾਰੇ ਜੜੀਆਂ ਦੇ ਤੇ ਨਿਰਭਰ ਕਰਦੇ ਪੰਜਾਬ ਖਾਸ ਕਰਕੇ ਖੇਤੀ ਪ੍ਰਧਾਨ ਸੂਬਾ ਕਿਹਾ ਗਿਆ ਤੇ ਹਮੇਸ਼ਾ ਇਸ ਪੰਜਾਬ ਦੇ ਕਿਸਾਨ ਨੇ ਲੋਕਾਂ ਦਾ ਢਿੱਡ ਵੀ ਭਰਿਆ ਤੇ ਇਸ ਨੇ ਬਹੁਤ ਵੱਡੀਆਂ ਕੁਰਬਾਨੀਆਂ ਵੀ ਕੀਤੀਆਂ ਚਲੋ ਖੈਰ ਮੈਂ ਲੰਬਾ ਨਹੀਂ ਕਰਨਾ ਜਿਸ ਧੰਗ ਦੇ ਨਾਲ ਉਸ ਦਿਨ ਵਿਸ਼ਵਾਸ ਘਾਟ ਕੀਤਾ ਕਿਸਾਨਾਂ ਦਾ ਕਿ ਬੁਲਾ ਕੇ ਮੀਟਿੰਗ ਦੇ ਵਿੱਚ ਇੱਕ ਪਾਸੇ ਤੋਂ ਕਹਿੰਦੇ ਕਿ ਬੜੇ ਬੜੀ ਟਾਂਗ ਮੇਡਨ ਮੀਟਿੰਗ ਹੋ ਰਹੀ ਸੀ ਚਾਤਵੇ ਟੱਗ ਨਾਲ ਮੀਟਿੰਗ ਹੋ ਰਹੀ ਸੀ ਦੂਜੇ ਪਾਸੇ ਬਾਹਰ ਨਿਕਲਦਿਆਂ ਸਾਰ ਕਿਸਾਨਾਂ ਨੂੰ ਜਿਸ ਤਰ੍ਹਾਂ ਉਹਨਾਂ ਨੇ ਅਰੈਸਟ ਕਰ ਲਿਆ ਉਹਨਾਂ ਨੂੰ ਉੱਥੇ ਹੀ ਆਪਣੀਆਂ ਗੱਡੀਆਂ 'ਚ ਬਿਠਾ ਕੇ ਕੋਈ ਥਾਣੇ 'ਚ ਲੈ ਗਏ ਕੋਈ ਘਰਾਂ 'ਚ ਛੱਡ ਗਏ ਜਿਹਦੇ ਨਾਲ ਬੜੀ ਬੇਚਾਨੀ ਪੈਦਾ ਹੋਈ ਇਹ ਠੀਕ ਹੈ ਕਿ 13 ਮਹੀਨੇ ਦਾ ਲਗਾਤਾਰ ਧਰਨਾ ਜਿਹੜਾ ਹੈ ਇਹ ਬਹੁਤ ਹੀ ਤਕਲੀਫ ਦੇ ਰਿਹਾ ਸੀ ਲੋਕਾਂ ਨੂੰ ਇੱਥੇ ਕੋਈ ਸ਼ੱਕ ਨਹੀਂ ਲੋਕਾਂ ਨੂੰ ਸੁਖਾਵੇਂ ਹਾਲਾਤ ਮਿਲਣੇ ਚਾਹੀਦੇ ਆ ਵਪਾਰੀ ਵੀ ਦੁਖੀ ਸੀ ਲੰਘਣ ਵਾਲੇ ਵੀ ਦੁਖੀ ਸੀ ਜਿਹੜੇ ਇੱਥੋਂ ਜਾਣੇ ਸੀ ਉਹ ਵੀ ਦੁਖੀ ਸੀ ਪਰ ਉਦੋਂ ਸਰਕਾਰ ਕਹਿੰਦੀ ਸੀ ਵੀ ਇਹ ਸਾਰਾ ਕੁਝ ਜਿਹੜਾ ਰੁਕਾਵਟਾਂ ਲਾਈਆਂ ਨੇ ਇਹ ਹਰਿਆਣਾ ਸਰਕਾਰ ਨੇ ਲਾਈਆਂ ਜੇ ਹਰਿਆਣਾ ਸਰਕਾਰ ਨੇ ਲਾਈਆਂ ਸੀ ਤੇ ਫੇ ਪੰਜਾਬ ਸਰਕਾਰ ਨੂੰ ਉਸ ਵੇਲੇ ਇਸ ਦਾ ਕਰਨ ਦੀ ਕੀ ਲੋੜ ਸੀ ਵੀ ਮੀਟਿੰਗ ਤੋਂ ਬਾਹਰ ਨਿਕਲਦੇ ਆ ਸਰ ਉਹਨਾਂ ਨੂੰ ਅਰੇਸਟ ਕਰ ਲਿਆ ਜਾਵੇ ਚਾਹੀਦੇ ਤੇ ACB ਹਰਿਆਣੇ ਨੇ ਜੇ ਰੋਕਾ ਲਾਈਆਂ ਸੀ ਕਿ ਹਰਿਆਣੇ ਸਰਕਾਰ ਨੂੰ ਕਹਿੰਦੇ ਕਿ ਰੋਕਟਾ ਹੀ ਨਾ ਜਾਣ ਲਗਾਤਾਰ 13 ਮਹੀਨੇ ਤੋਂ ਇਹੀ ਗੱਲ ਚੱਲਦੀ ਆ ਰਹੀ ਸੀ ਕਿ ਰੋਕਾ ਜਿਹੜੀਆਂ ਹਰਿਆਣੇ ਸਰਕਾਰ ਨੇ ਲਾਈ ਪੰਜਾਬ ਸਰਕਾਰ ਦਾ ਕੋਈ ਦੋਸ਼ ਨਹੀਂ ਸੀ ਪਰ ਅੱਜ ਦੇ ਹਾਲਾਤ ਬਣੇ ਹਨ ਥੋੜਾ ਜਿਹਾ ਤਸੱਲੀ ਹੋ ਰਹੀ ਸੀ ਜਦੋਂ DIG ਸਿੱਧੂ ਸਾਹਿਬ ਜਦੋਂ ਬੋਲ ਰਹੇ ਸਨ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਇਸ ਸਾਰੇ ਐਪੀਸੋਡ ਨੂੰ ਤੇ ਉਹ ਜਦੋਂ ਬੋਲ ਰਹੇ ਸੀ ਤੇ ਬੜਾ ਅੱਛਾ ਲੱਗ ਰਿਹਾ ਸੀ ਕਿਉਂਕਿ ਕਹਿ ਰਹੇ ਸੀ ਸਾਡੇ ਬਾਪੂ ਬੈਠੇ ਐ ਅਸੀਂ ਉਹਦੇ ਪੁੱਤ ਐ ਸਾਨੂੰ ਚੰਗਾ ਨਹੀਂ ਲੱਗਦਾ ਕਿ ਅਸੀਂ ਤੁਹਾਡੇ ਤਸ਼ੱਦਦ ਕਰੀਏ ਤੁਹਾਡਾ ਇਸ ਧੱਕਾ ਕਰੀਏ ਅੱਬਰਸੁਰ ਸਪੈਡ ਨਾਲ ਹੀ ਧੋਖਾ ਦੇ ਜਾਣਾ ਤੇ ਚੰਗਾ ਲੱਗ ਰਿਹਾ ਸੀ ਕਿ ਬੜਾ ਪਿਆਰ ਬਾਬਾ ਦੇ ਨਾਲ ਇੱਕ ਜਿਹੜੇ ਗੱਲ ਕਰ ਰਿਹਾ ਸੀ ਔਰ ਜਿਸ ਤਰ੍ਹਾਂ ਦੇ ਬੰਡੋਜੇ ਚਲਾ ਕੇ ਜਾਂ ਜਿਸ ਤਰ੍ਹਾਂ ਉਹਨੇ ਸਾਰੀਆਂ ਉੱਥੇ ਘਟਨਾਵਾਂ ਕੀਤੀਆਂ ਉਹਦੇ ਤੋਂ ਬਾਅਦ ਵਿੱਚ ਬੜਾ ਮਹਿਸੂਸ ਹੋਇਆ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਦੇਖੋ ਅਸੀਂ ਸਮਝਦੇ ਹਾਂ ਕਿ ਲੋਕਾਂ 'ਈ ਤਕਲੀਫ ਸੀ ਇਹ 'ਚ ਕੋਈ ਸ਼ੱਕ ਨਹੀਂ ਹਰ ਬੰਦਾ ਅਸੀਂ ਵੀ ਜਦੋਂ ਲੰਘਦੇ ਸੀ ਅਸੀਂ ਜਾਣਦੇ ਸੀ ਦਿੱਲੀ ਨੂੰ ਜਾਣਾ ਹੁੰਦਾ ਸੀ ਵਾਇਆ ਜਿਲਖਪੁਰ ਹੋ ਕੇ ਵਾਇਆ ਕਿਸੇ ਪਾਸੇ ਹੋ ਕੇ ਤਕਲੀਫਾਂ ਵੀ ਹੁੰਦੀਆਂ ਸੀ ਹਰ ਵਿਅਕਤੀ ਮਹਿਸੂਸ ਕਰਦਾ ਸੀ ਪਰ ਉਹਨਾਂ ਦਾ ਵੀ ਡੈਮੋਕਰੇਟਿਕ ਹੱਕ ਹੈ ਅੰਦੋਲਨ ਕਰਨ ਦਾ ਜਦੋਂ ਕੋਈ ਸਰਕਾਰਾਂ ਨਾ ਹੀ ਮੰਨਣ ਇੰਨਾ ਚਿਰ ਲੰਬਾ ਹੋ ਗਿਆ ਪਹਿਲਾਂ ਉੱਥੇ ਉਠਾ ਦਿੱਤਾ ਗਿਆ ਜਦੋਂ ਟਿਕਰੀ ਬਾਰਡਰ ਤੋਂ ਜਾਂ ਦਿੱਲੀ ਦੇ ਬਾਰਡਰ ਤੋਂ ਉਸ ਵੇਲੇ ਜੋ ਕਿਹਾ ਗਿਆ ਸੀ ਜਾਂ ਤੇ ਪੂਰੀ ਕਰ ਦਿੱਤੇ ਕਮ ਸੇ ਕਮ ਕਿਸਾਨ ਮੁੜ ਕੇ ਸਰਕਾਰ ਦੇ ਨਾਲ ਹੁੰਦੇ ਤੇ ਜੇ ਤੁਹਾਡੀ ਗੱਲ ਚੱਲਦੀ ਸੀ ਤੇ ਉਸ ਗੱਲ ਨੂੰ ਕਿਸੇ ਨਾ ਕਿਸੇ ਤਰ੍ਹਾਂ ਪੂਰਾ ਵੀ ਕਰਨਾ ਚਾਹੀਦਾ ਕਿਉਂਕਿ ਕਿਸਾਨੀ ਜਿਹੜੀ ਹੈ ਉਹ ਇੰਨੀ ਅੱਜ ਤਕਲੀਫ ਚ ਹੈ ਕਿ ਜ਼ਮੀਨਾਂ ਸਾਡੀਆਂ ਛੋਟੀਆਂ ਰਹਿ ਗਈਆਂ अगे शहरीकरण करके होर भी छोटा हो गया एक खिते छोटे होने करके आज किसान मजबूर है सो so, मैं समझती हूँ कि अब जो इन्ह ने इस तरह तरीके बरताव किया किसानों के नोग है यही सोना चाहिए और चंगे ढंग योजनाबद्ध ढंग के सारे नेपड़े चाड़ना चाहिए क्योंकि हर कोई असं किसानी ने संबंधित है भावे कोई किसी भी फील्ड में काम करे हर एक ने संबंधित होना दूसरी ग ਕਿ ਉਸ ਤੋਂ ਇੱਕ ਰਾਤ ਪਹਿਲਾਂ ਪਹਿਲਾ ਇੱਕ ਜਵਾਨ ਕੁੱਟਿਆ ਫਿਰ ਕਿਸਾਨ ਕੁੱਟੇ ਹੈਰਾਨੀ ਦੀ ਗੱਲ ਹੈ ਕਿ ਇੱਕ ਦਿਨ ਪਹਿਲਾਂ ਕਰਨਲ ਪਸ਼ਪਿੰਦਰ ਸਿੰਘ ਦੀ ਪਾਠ ਤੇ ਉਸਦੇ بیٹے ਨਾਲ ਜਿਸ ਤੰਗ ਦੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਉਸ ਘਟਨਾ ਨੂੰ ਇਨਜਾਮ ਦਿੱਤਾ ਹੈ ਮੇਰਾ ਖਿਆਲ ਹੈ ਕਿ ਇਕੱਲੇ ਫੌਜੀ ਅਫਸਰ ਵੀ ਦੇਸ਼ ਦਾ ਹਰ ਨਾਗਰਿਕ ਕਿਲੇ ਸ਼ਰਮਸਾਰ ਹੋ ਜਾਵੇਗਾ ਤੁਸੀਂ ਪੰਜਾਬ ਦੇ ਰਾਖਿਓ ਪੁਲਿਸ ਵਾਲੇ ਤੇ ਉਹ ਦੇਸ਼ ਦਾ ਰਾਖਾ ਜਦੋਂ ਅਸੀਂ ਕਿਸੇ ਕਰਨਲ ਵਰਗੇ ਪਰਦੇਵੀ ਦੀ ਅਸਰ ਦੀ ਗੱਲ ਕਰਦੇ ਆਂ ਕਿ ਉਹਦੇ ਨਾਲ ਇੰਨਾ ਮਿਸ ਬਿਹੇਵ ਕੀਤਾ ਜਾਵੇ ਕੁੱਟਿਆ ਜਾਵੇ ਬਾਹ ਤੋੜ ਦਿੱਤੀ ਜਾਵੇ ਉਹਦੇ ਪੁੱਤਰ ਨੌਜਵਾਨ ਨੂੰ ਕੁੱਟਿਆ ਜਾਵੇ ਹਲਾਤ ਕਿੰ다 ਨੇ ਹੁੰਦੇ ਫਿਰ ਦੁੱਖ ਦੀ ਗੱਲ ਇਹ ਹੈ ਕਿ ਉਹ ਵਿਅਕਤੀ ਜਿਹਨਾਂ ਨੂੰ ਤੁਸੀਂ ਥੋੜੀ ਦੇਰ ਪਹਿਲਾਂ ਇਨਾਮ ਦੇ ਰਹੇ ਹੋ ਕਿ ਉਹਨੇ ਇੱਕ ਬੱਚਾ ਬ੍ਰਾਂਹਮਿਕਤ ਬਹੁਤ ਅੱਛੀ ਗੱਲ ਸ਼ਾਬਾਸ਼ ਪੁਲਿਸ ਨੇ ਚੰਗਾ ਕੰਮ ਕੀਤਾ ਹਰ ਇੱਕ ਨੂੰ ਛਲਾਗਾ ਕਿਤੇ ਤੇ ਤੁਸੀਂ ਇਹ ਥੋੜੋ ਕੀ ਸ਼ਾਬਾਸ਼ ਲੈ ਕੇ ਇਨਾਮ ਸਰਕਾਰ ਦੇਵੇ ਤੁਸੀਂ ਇਨਾਮ ਦੇ ਨਾਲ 10 ਦਿਨ ਵੀ ਨਹੀਂ ਕੱਦੇ 10 ਦਿਨ ਬਾਅਦ ਇਦਾਂ ਦੀ ਘਟਨਾ ਕਰ ਦਿੱਤੀ ਕਿ ਅੱਜ ਲੋਕਾਂ ਨੂੰ ਸ਼ਰਮਸਾਰ ਹੋਣਾ ਪਿਆ ਤੇ ਉਹ ਕਰਨਲ ਵਰਗੀ ਸ਼ਖਸੀਅਤ ਜਿਹੜੀ ਅੱਜ ਗਵਰਨਰ ਦੇ ਗੱਲ ਜਾ ਕੇ ਪੇਸ਼ ਹੋਈ ਕਿ ਮੇਰੇ ਮੈਨੂੰ ਇਨਸਾਫ ਨਹੀਂ ਮਿਲਿਆ ਕਿ ਨੂੰ ਇਨਸਾਫ ਮਿਲੇਗਾ ਜੇ ਇੱਕ ਐਕਟਰ ਵੱਡੇ ਅਫਸਰ ਨੂੰ ਇਨਸਾਫ ਨਹੀਂ ਮਿਲਦਾ ਉਹਦੀ ਵਾਈਫ ਉਹਦੀ ਧਰਮ ਪਤਨੀ ਕੁੜਲਾ ਰਹੀ ਹੈ ਚਿੱਕਾ ਮਾਰ ਰਹੀ ਹੈ ਪੰਜਾਬ ਵਾਸੀਓ ਦੇਖੋ ਸਾਡੇ ਨਾਲ ਕਿਸ ਤਰ੍ਹਾਂ ਦਾ ਬੇਇਮਤਰੀ ਹੈ ਤੇ ਅੱਜ ਉਹ ਬਾੜਨਾ ਤੇ ਰਹਿਣ ਵਾਲੇ ਜਿਹੜੇ ਸਾਡੇ ਰਾਤ ਦੀ ਨੀਂਦ ਅਸੀ ਸੁਖਰੀ ਸੌਣੇ ਜਿਨ੍ਹਾਂ ਕਰਕੇ ਤੇ ਅੱਜ ਸਾਡੇ ਪੁਲਿਸ ਕਰਮਚਾਰੀ ਜੇਸਟਰ ਦਾ ਵਰਤੋਂ ਕਰਨਗੇ ਤੇ ਦੱਸੋ ਦੇਸ਼ ਦੀ ਸਖਿਆ ਕੌਣ ਕਰੇਗਾ ਉਹ ਐਡੇ ਵੱਡੇ ਅਫਸਰ ਦਾ અપਮਾਨ ਨਹੀਂ ਹੈ ਟੱਲੇ ਦਾ ਇਹ ਪ੍ਰਮਾਣ ਸਾਰੀ ਫੋਰਸ ਦੇ ਸਾਡੇ ਵੱਡੇ ਅਫਸਰਾਂ ਦਾ ਸਾਡਾ ਖਾਸ ਕਰਕੇ ਪੰਜਾਬੀਆਂ ਦਾ ਸਿਰ ਨੀਮਾ ਹੁੰਦਾ ਜਦੋਂ ਅਸੀਂ ਇਦਾਂ ਹੀ ਘਟਨਾ ਦੇਖਦੇ ਸੋ ਉਹਦੇ ਵਾਸਤੇ ਫਿਰ ਹਰਾਨੀ ਦੀ ਗੱਲ ਪਰਚਾ ਜਿਹੜੇ ਅਨਪਛਾਤੇ ਦੇ ਉੱਤੇ ਦੁਕਤ ਨਿਕਲਦੀ ਇਹ ਹੈ ਤੇ ਫਿਰ ਦੂਜੀ ਗੇ ਸਸਪੈਂਡ ਕਰਦੇ ਇੱਕ ਅਫੀਸਰ ਨੂੰ ਇੱਕ ਅਫੀਸਰ ਹੀ ਕਨਵੈਨਸ ਨਹੀਂ ਕਰ ਸਕਦਾ ਤੇ ਕਿੱਦਾਂ ਸੀ ਇਸ ਦੀ ਪੰਜਾਬ ਦੀ ਸ਼ਾਂਤੀ ਕਿੱਦਾਂ ਬਹਾਲ ਕਰਾਂਗੇ ਕਿੱਡੇ ਵੱਡੇ ਅਫਸਰ ਨੂੰ ਸਾਡੇ ਕੋਲ ਕਿੱਡੇ ਕਿੱਡੇ ਵੱਡੇ ਅਫਸਰ ਹੈ ਉਹ ਉਹਨਾਂ ਨੂੰ ਬੈਠ ਕੇ ਗੱਲ ਕਰਕੇ ਕਰਮਚੀ ਕਿਉਂ ਨਹੀਂ ਕਰਦੇ ਉਹਨਾਂ ਨੂੰ ਇਨਸਾਫ ਕਿਉਂ ਨਹੀਂ ਦਿੰਦੇ ਇਸ ਸਾਰੀਆਂ ਗੱਲਾਂ ਅੱਜ ਪੰਜਾਬ ਦੇ ਲੋਕਾਂ ਵਾਸਤੇ ਬੜੀ ਚਿੰਤਾਜਨਕ ਹੈ ਔਰ ਬਹੁਤ ਹੀ ਸਾਡੇ ਇੱਕ ਘਟਨਾਵਾਂ ਜਿਹੜੀਆਂ ਸਾਰੀਆਂ ਗੱਲਾਂ ਬੁਲੰਦੀ ਲੈ ਗਈਆਂ ਤੇ ਜਿਸ ਦਾ ਹੁਣੇ ਗੱਲ ਕੀਤੀ ਜਾ ਰਹੀ ਸੀ ਕਿ ਇਸ ਦਾ ਵੀ ਇੱਕ ਘਟਨਾਵਾਂ ਹਿਮਾਚਲ ਜਿਸ ਤਰ੍ਹਾਂ ਨੌਜਵਾਨ ਗਏ ਕੁੱਟੇ ਗਏ ਉਹਨਾਂ ਦੇ ਨਾਲ ਬਦਸਲੂ ਕੀ ਕੀਤੀ ਗਈ ਕੋਈ ਸਟੇਟ ਮੈਕਨਿਜ਼ ਸਾਡੀ ਸਟੇਟ ਵਾਲਿਆਂ ਨੂੰ ਕੋਈ ਵੀ ਅੰਦਰਸ਼ਤ ਕਾਰ ਨਹੀਂ ਚਾਹੀਦਾ ਬਾਹਰ ਵੀ ਜਾਵੇ ਸਟੇਕਾਰ ਨਹੀਂ ਚਾਹੀਦਾ ਅੱਜ ਹਾਰ ਕਿਉਂ ਇਸ ਤਰ੍ਹਾਂ ਦੇ ਬੰਦੇ ਚਾਰੇ ਸੋ ਮੈਂ ਸਭੀ ਇਨਸਾਨੀਅਤ ਮਰਦੀ ਜਾ ਰਹੀ ਹੈ ਇਹ ਸਾਨੂੰ ਚਿੰਤਾਜਨਕ ਹੋਣਾ ਚਾਹੀਦਾ ਸਾਰਿਆਂ ਨੂੰ ਚਿੰਤਾ ਸਮ ਲਗਣੀ ਚਾਹੀਦੀ ਹੈ ਤੇ ਅੱਜ ਜਿਹੜੇ ਵਰਗ ਨੇ ਸਾਡੇ ਸਾਰੇ ਪੰਨ ਕੋਈ ਮੁਲਾਜ਼ਮ ਵਰਗ ਹੈ ਪੰਨ ਕੋ ਕਿਸਾਨ ਵਰਗ ਹੈ ਭਾਵੇਂ ਕੋਈ ਆਮ ਵਿਅਕਤੀ ਹੈ ਆਮ ਲੋਗ ਹੈ ਹਰ ਇੱਕ ਨੂੰ ਇਨਸਾਫ ਦੀ ਨਜ਼ਰ ਨਾਲ ਜੇਸੀਂ ਦੇਖਾਂਗੇ ਇਸ ਆਲੀ ਸਰਕਾਰ ਕਦ ਤੱਕ ਹੋਵੇਗੀ ਪਤਾ ਨਹੀਂ ਅ ਠੀਕ ਹੈ ਕੁਝ ਰਾਹਤ ਵੀ ਮਹਿਸੂਸ ਹੋਈਏ ਜਿਦੋਂ ਉਹਨਾਂ ਨੇ ਕੇ ਰਸਤੇ ਸਾਹਮਣੇ ਹਰ ਕੁਲਾਤ ਮਹਿਸੂਸ ਹੋਈ ਪਰ ਦੁੱਖ ਇਹ ਹੋਇਆ ਕਿ ਉਹਨਾਂ ਦਾ ਢੰਗ ਤਰੀਕਾ ਜਿਹੜਾ ਸੀ ਉਹ ਗਲਤ ਤਰੀਕਾ ਰਿਹਾ ਇੰਨੀ ਬੇਵਿਸ਼ਵਾਸੀ ਪੈਦਾ ਨਹੀਂ ਹੋਣੀ ਚਾਹੀਦੀ ਕਿ ਉਹ ਮੀਟਿੰਗ ਜੋ ਬਾਹਰ ਨਿਕਲ ਤੇ ਉਹਨਾਂ ਨੂੰ ਰੈਸਟੇਰ ਲੈ ਜਾਵੇ ਸੋ ਮੈਂ ਸਭ ਲਈ ਇਹ ਕਿ ਬਸ ਇੱਕ ਨਿੱਕੀ ਗੱਲ ਮੈਂ ਜਿਹੜੀ ਦਿਲ ਦਾ ਕਰਨੀ ਸੀ ਤੇ ਨਾਲ ਇੱਕ ਹੁਣੇ-ਹੁਣੇ ਸਾਡੇ ਸ਼ਰੋਮਨੀ ਕਮੇਟੀ ਪਟਾਣ ਸਾਹਿਬ ਜੀ ਜਿਹੜੇ ਸਤੀਫਾ ਦੇ ਗਏ ਸੀ ਉਹ ਵਾਪਸ ਆ ਗਏ ਚੰਗੀ ਗੱਲ ਹੈ ਉਹਨੇ ਆਪਣੀ ਡਿਊਟੀ ਨੂੰ ਸੰਭਾਲ ਲਿਆ ਪਰ ਮੈਂ ਇਹ ਜ਼ਰੂਰ ਅਨਸ ਕਰਨ ਕਿ ਮੈਨੂੰ ਅਫਸੋਸ ਵੀ ਹੈ ਕਿ ਜਿਹੜੇ ਸ਼੍ਰੀ ਅਕਾਦਰ ਸਾਹਿਬ ਪਹਿਲਾਂ ਸ਼੍ਰੀ ਅਕਾਦਰ ਸਾਹਿਬ ਨੇ ਜ਼ਖੇਦਾਰ ਸਾਹਿਬ ਵੀ ਜਾ ਕੇ ਜੱਸੀਰ ਸਾਹਿਬ ਵੀ ਸਾਰੇ ਜਾ ਕੇ ਉਹਨਾਂ ਨੂੰ ਕਹਿੰਦੇ ਨੇ ਪਰ ਉਹਨਾਂ ਨਾਲੋਂ ਉੱਚ ਅਧਿਕਾਰ ਨੇ ਉਹਨਾਂ ਨੂੰ ਸਮਝਿਆ ਜਿਨ੍ਹਾਂ ਨੇ ਕੇਵਲ ਉਹਨਾਂ ਨੂੰ ਕੁਰਸੀ ਪ੍ਰਦਾਨ ਕੀਤੀ ਸੀ ਉਹਨਾਂ ਨੇ ਸਿਏ ਕਹਤਾਇਸ ਸਾਹਿਬ ਜੀ ਦੀ ਉਸ ਮਹਾਨ 60th ਨੂੰ ਸਮਝੋ ਨਿਕਾਰ ਕੇ ਕੇਵਲ ਤੇ ਕੇਵਲ ਨੂੰ ਜਿਆਦਾ ਮਹੱਤਵਪੂਰਨ ਸਮਝਿਆ ਕਿ ਚਾਹ ਕਿ ਉਹ ਆਗੇ ਤੇ ਬਸ ਛੀਜ ਹੈ ਉਹ ਕਿਹੜੀ ਕਿੱਦਰ ਸੰਗੀ ਸੀ ਜੇ ਕਿ ਦੇਖ ਕੇ ਚੱਲੋ ਇੱਕ ਗਏ ਕਿ ਉਹ ਸੀ ਕਿਹੜੀ ਨਾਟਕਤਾ ਸੀ ਕਿਹੜੀ ਇਹਦਾ ਰਖੀ ਸੀ ਕੀ ਉਹ ਨਾਟਕਤਾ ਲੈ ਕੇ ਜਿਹੜੀ ਗਏ ਸੀ ਉਹ ਨਾਟਕਤਾ ਦੇ ਆਧਾਰ ਤੇ ਉੱਤੇ ਇਹਨਾਂ ਨੂੰ ਅੱਜ ਸੰਜੋਚੀ ਹੋ ਗਈ ਜੇ ਮਦਾਰ ਉਨੇ ਤੋਂ ਬਾਅਦ ਜਿੱਕੇ ਗਲਤ ਗੱਲਾਂ ਹੋਈਆਂ ਮੈਂ ਪ੍ਰਧਾਨ ਸਰ ਨੂੰ ਬੇਨਤੀ ਕਰਾਂਗੀ ਪ੍ਰਧਾਨ ਸਰ ਜਿਹੜੇ ਕੰਮ ਤੁਹਾਡੀ ਗੈਰਹਾਜ਼ਰੀ ਚ ਹੋਏ ਐ ਇੱਕ ਮਹੀਨੇ ਦੇ ਦੌਰਾਨ ਪਹਿਲਾਂ ਤੇ ਤੁਸੀਂ ਸ਼ਿਕਾਇਤਾਂ ਸਰ ਜੀ ਦੀ ਮਾਨ ਮਰਿਆਦਮ ਖੇਸਪਚਾਈ ਤੁਸੀਂ ਉਸ ਤੋਂ ਬਾਕੀ ਹੋਏ ਤੁਸੀਂ ਬੁਝਦੇਲੀ ਵੀ ਦਿਖਾਈ ਤੁਸੀਂ ਕਮਜ਼ੋਰੀ ਵੀ ਦਿਖਾਈ ਆਪਣੀ ਕੁਰਸੀ ਦਾ ਬੇਇੱਜ਼ਤੀ ਵੀ ਕੀਤੀ ਔਰ ਸੰਸਦਾ ਦੇ ਨਾਲ ਵੀ ਤੁਸੀਂ ਬੇਇੱਜ਼ਤੀ ਕੀਤੀ ਫਿਰ ਤੁਸੀਂ ਜੇ ਹੁਣ ਆਏ ਹੋ ਤੇ ਫਿਰ ਇਹ ਦੱਸੋ ਕਿ ਜੋ 1 ਮਹੀਨੇ ਚ ਗੈਸਤੰਤ ਕੰਮ ਹੋਏ ਐ ਜਬ ਬੇਨਿਜ਼ਮੀਆਂ ਜੋ ਹੋਈਆਂ ਤੇ ਉਹ ਜਿਨ੍ਹਾਂ ਨੇ 2 ਦਸੰਬਰ ਦੇ ਹੁਕਮਨਾਮੇ ਨੂੰ ਲਾਗੂ ਕਰਨ ਵਿੱਚ ਆਪਣੀ ਭੂਮਿਕਾ ਨਿਭਾਈ ਤੇ ਉਹਨਾਂ ਨੂੰ ਆਪਣੀ ਸੇਵਾਮਤ ਤੋਂ ਹਟਾ ਕੇ ਪਰਸੇ ਕਰ ਦਿੱਤਾ ਗਿਆ ਇਹ ਕਿਸੀ ਇਨਸਾਫ ਦਿਓਗੇ ਕਿ ਤੁਸੀਂ ਜੁਆਇਨ ਕਰਨ ਤੋਂ ਪਹਿਲਾਂ ਚਾਹੀਦਾ ਏ ਸੀ ਕੇ ਪਹਿਲਾਂ ਉਸ ਗੱਲ ਨੂੰ ਪੂਰੀ ਤਰ੍ਹਾਂ ਯਕੀਨੀ ਪੜਾਈ ਜਾਂਦੇ ਕਿ ਸਿੱਖ ਸਾਹਿਬ ਜੀ ਹਰਪ੍ਰੀਤ ਸਿੰਘ ਜਿਆਨੀ ਰਵੀ ਸਿੰਘ ਜੀ ਜਾ ਗੈਰੀ ਸੁਲਤਾਨ ਸਿੰਘ ਜਿਨ੍ਹਾਂ ਨੂੰ 2 ਦਸੰਬਰ ਦੇ ਹੁਕਮਨਾਮੇ ਨੂੰ ਜਿਹੜੀ ਕੌਮ ਨੇ ਪਹਲਵਾ ਕਰੀਤਾ ਸੀ ਉਹਦੇ ਉਲਟ ਜਾ ਕੇ ਜਿਹੜੀਆਂ ਕਾਰਵਾਈਆਂ ਸ਼੍ਰੋਮਣੀ ਗੁਰਦਾਰਾ ਕਮੇਟੀ ਅੰਤਰਕਮੇਟੀ ਵੱਲੋਂ ਬੇਇਜ਼ਮਤੀ ਕੀਤੀਆਂ ਗਈਆਂ ਕੀ ਤੁਸੀਂ ਇਹ ਨੂੰ ਮੋਰ ਪਹਾਰ ਕਰਕੇ ਉਹ ਮਤੇ ਰੱਦ ਕਰੋਗੇ ਜਿਸ ਮਤੇ ਦੀ ਪੁਸ਼ਟੀ ਅਜੇ ਤੱਕ ਦੂਸਰੀ ਐਗਜ਼ੀਕਟਿਵ ਦੀ ਮੀਟਿੰਗ ਵਿੱਚ ਵੀ ਪੁਸ਼ਟੀ ਨਹੀਂ ਕੀਤੀ ਗਈ ਜੇ ਇਸ ਦਿਨ ਉਹਨਾਂ ਨੇ ਮਤਾ ਪਾਇਆ ਉਹਦੀ ਦੂਜੀ ਐਗਜ਼ੈਕਟਿਵ ਦੀ ਮੀਟਿੰਗ ਜੋ ਚੰਡੀਗੜ੍ਹ 'ਚ ਹੋਈ ਉਹਦਾ ਮਤਾ ਪੁਸ਼ਟੀ ਵਾਸਤੇ ਨਹੀਂ ਆਇਆ ਇਹਦਾ ਮਤਲਬ ਜੇ ਉਹਨਾਂ ਨੇ ਕੁਰਸੀ ਦਾ ਮਤਾ ਨਹੀਂ ਲੈਂਦਾ ਅਜੇ ਤੱਕ ਉਹਨਾਂ ਦੀ ਉਥੇ ਫਾਰਮ ਵੀ ਜਿਹੜੀ ਸੀ ਉਹ ਪੁਸ਼ਟੀ ਨਹੀਂ ਕੀਤੀ ਗਈ ਤੇ ਨਾ ਨਵੇਂ ਜਥੇਦਾਰ ਨੂੰ ਜਿਹੜਾ ਲਾਇਆ ਉਹਦੀ ਪੁਸ਼ਟੀ ਕੀਤੀ ਗਈ ਸੋ ਪ੍ਰਧਾਨ ਜੀ ਅਚਾਏ ਮੈਨੂੰ ਲੱਗਦਾ ਹੈ ਕਿ ਸਾਡੀ ਬੇਨਤੀ ਨੂੰ ਪ੍ਰਵਾਨ ਕਰੂਗੇ ਇੱਕ ਕੌਮ ਨੂੰ ਜਿਹੜੀ ਅੱਜ ਚਿੰਤਾ ਅੱਜ ਬੜੀ ਹੋਈ ਹੈ ਉਨੂੰ ਬਹਾਲ ਕਰਨ ਵਾਸਤੇ ਉਹਦੇ ਮਾਰਸਰ ਮਾਰ ਬਹਾਲ ਕਰਨ ਵਾਸਤੇ ਧੁਰ ਕੋਸ਼ ਕਰਦੇ ਧਿਆਨ ਦੇਣਗੇ ਬੀਬੀ ਜੀ ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ ਆਰਮੀ ਅਫਸਰ ਹੈ ਉਹਨਾਂ ਦੀ ਗੱਲ ਕੀਤੀ ਜਿਹੜੇ ਮਾਚਲ ਤੇ ਕਿ ਉਹਨਾਂ ਦੀ ਗੱਲ ਕੀਤੀ ਜਿਹੜੀ ਗੱਲ ਤੁਸੀਂ ਆਰਮੀ ਅਫਸਰ ਦੀ ਕੀਤੀ ਹੈ ਉਹਨਾਂ ਦੀ ਜਿਹੜੀ ਵਾਈਫ ਸੀ ਉਹਨਾਂ ਨੇ ਦੋਸ਼ ਜਿਹੜੇ ਲਾਏ ਆ ਉਹਨਾਂ ਨੇ ਕਿਹਾ ਵੀ ਜਿਹੜੇ ਐਫ ਆਈ ਆਰ ਦਰਜ ਕੀਤੀ ਹੈ ਜਿਹੜੀ ਜਿਹੜੀ ਉਹ ਐਸ ਐਸ ਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਉਹਦੇ ਵਿੱਚ ਉਹਨਾਂ ਨੇ ਜਿਹੜੇ ਫੁੱਲ ਜਿਹੜੇ ਆਰਮੀ ਦੇ ਅਫਸਰ ਸੀਗੇ ਉਹਨਾਂ ਦਾ ਦੋਸ਼ ਜਿਹੜਾ ਕਿ ਉਹਨਾਂ ਦਾ ਨਾਂ ਤਾਂ ਲਿਆ ਲੇਕਿਨ ਐਫ ਆਈ ਆਰ ਦੇ ਵਿੱਚ ਉਹਨਾਂ ਦੇ ਨਾਮ ਨਹੀਂ ਦਰਜ ਕੀਤੇ ਜਿਨ੍ਹਾਂ ਦਾ ਤੁਸੀਂ ਹੁਣ ਜ਼ਿਕਰ ਨਹੀਂ ਕੀਤਾ ਇਹ ਹੀ ਤੇ ਮੈਂ ਕਹਿ ਰਹੀ ਹਾਂ ਕਿ ਜਿਨ੍ਹਾਂ ਨੇ ਕੀਤਾ ਤੇ ਅਨ ਅਨਨੋਨ ਵਿਅਕਤੀਏ ਜੋ ਤੁਸੀਂ ਜਿਹੜੀ ਕਰਨੀ ਹੈ ਐਫ ਆਈ ਆਰ ਇਹ ਤਿੰਨਾ ਹੋਣੀ ਚਾਹੀਦੀ ਕਿਉਂਕਿ ਸੋ ਇਨਸਾਫ ਕਰਨਾ ਚਾਹੀਦਾ ਜੇ ਐਡੇ ਅਫਸਰ ਨੂੰ ਵੀ ਇਨਸਾਫ ਨਹੀਂ ਮਿਲੇਗਾ ਤੇ ਹੋਰ ਆਮ ਲੋਕਾਂ ਨੂੰ ਕਿੱਥੇ ਮਿਲੇਗਾ ਮੈਡਮ ਜਿਹੜਾ ਮਸ਼ੀਨਾਂ ਦੇ ਖਿਲਾਫ ਜਿਹੜੇ ਬੁਲਡੋਜ਼ਰ ਚਲਾਏ ਜਾ ਰਹੇ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਇਕ ਠੀਕ ਹੈ ਕਿ ਮੈਂ ਚਲਾਈ ਕਰ ਦੇ ਕਿ ਯੋਧ ਨਸ਼ਾ ਕਰੋ। ਹੁਣ ਇਕਲ ਦੀ ਸਮਝ ਨਹੀਂ ਆਂਦੀ ਕੋਠੇ ਟਾਰੇ ਮਕਾਨ ਟਾਰੇ ਕਿ ਜਿਹੜੇ ਨਸ਼ਿਆ ਚ ਬਣਿਆ ਟਾਂ ਦੇ ਕੀ 2 ਗ੍ਰਾਮ 1 ਗ੍ਰਾਮ ਜਾਂ ਕੋਈ ਮੈਨੂੰ ਤੇ ਪਤਾ ਨਹੀਂ ਕਿੰਨਾ ਕੁ ਹੁੰਦਾ ਨਸ਼ਾ ਜਿਆ ਤਾਂ ਕਰਦੇ ਹੋਣਗੇ ਜੇ ਤੁਸੀਂ ਉਹਨਾਂ ਲੋਕਾਂ ਦੇ ਘਰ ਟਾਰੇ ਹੋ ਪੰਚਾਇਤਾਂ ਦੀ ਜਗ੍ਹਾ ਦੇ ਉੱਤੇ ਅਨ ਅਥਰਾਇਜ਼ ਥਾਂ ਦੇ ਉੱਤੇ ਬਣੇ ਹੈ ਮਤਲਬ ਮਾਰਕੀਟ ਦੇ ਬਾਹਰ ਬਣੇ ਪੰਚਾਇਤ ਦੀ ਜਗ੍ਹਾ ਤੇ ਬਣੇ ਉਹੀ ਧਾਰੇ ਨੇ ਆਮ ਤੌਰ ਤੇ ਤੇ ਜਿਹੜਾ ਹੈ ਕਿ ਇਹ ਗੈਰ ਕਾਨੂੰਨੀ ਤੰਨਾ ਬਣੇ ਜਿਹੜੇ ਤਸਕਰ ਹੈ ਵੱਡੇ ਵੱਡੇ ਸਿਆਪੇ ਕਨੇਸ ਤਸਕਰ ਵੀ ਫੜੇ ਅਸੀਂ ਵੱਡੇ ਵੱਡੇ ਨਸ਼ਾ ਜਿਹੜੇ ਵੇਸਟੇ ਹੈ ਉਹ ਵੀ ਫੜੇ ਹੁਣ ਇਹ ਦੱਸ ਰਿਹਾ ਕਿ ਉਹਨਾਂ ਦੇ ਵੱਡੇ ਵੱਡੇ ਮਹਿਲ ਜਿਹੜੇ ਬਣੇ ਹੈ ਵੱਡੇ ਵੱਡੇ ਕੋਠੀਆਂ ਜਿਹੜੀਆਂ ਬਣੀਆਂ ਨੇ ਵੱਡੇ ਵੱਡੇ ਤਸਕਰ ਕਿੰਨੇ ਫੜੇ ਤੇ ਉਹਨਾਂ ਦੇ ਮਹਿਲ ਕਿੰਨੇ ਿਕਤਾ ਹੈ ਆਮ ਗ੍ਰੀਨ ਦੇ ਸਿੱਤੇ ਸਾਰੇ ਚੰਗ ਜਾਂਦੀ ਹੈ ਮੈਂ ਮੈਂ ਇਹ ਨਹੀਂ ਕਹਿੰਦੀ ਕਿ ਨਹੀਂ ਕਰਨਾ ਚਾਹੀਦਾ ਚੰਗੀ ਕਰ ਲੈ ਐਕਸ਼ਨ ਸਖਤ ਲੈਣਾ ਚਾਹੀਦਾ ਹੈ ਔਰ ਉਹਨੂੰ ਚੰਗੇ ਤੰਗਣਾ ਨਿਪਟ ਕੇ ਉਹਨਾਂ ਬੱਚਿਆਂ ਨੂੰ ਸਗਾ ਨਸ਼ਿਆਂ ਨੂੰ ਛਡਾਉਣ ਵਾਸਤੇ ਕਾਰਵਾਈ ਕਰਨੀ ਚਾਹੀਦੀ ਹੈ ਉਹਨਾਂ ਦੇ ਇਲਾਜ ਹੋਣੇ ਚਾਹੀਦੀ ਹੈ ਕੱਲ ਇੱਕ ਡਾਕਟਰ ਦੀ ਮੈਂ ਵੀਡੀਓ ਦੇਖੀ ਸੀ ਉਹਨੇ ਸਾਰੀਆਂ ਦੀ ਹਾਲਾਤ ਦਸੀਪ ਠੀਕੇ ਕਿਦਾਂ ਕਿਦਾਂ ਲੱਗੇ ਔਰ ਉਹਦੇ ਵਿੱਚ ਉਹ ਮੇਰੇ ਖਿਆਲ ਹੈ ਕਿ ਬੜੀ ਬਿਮਾਰੀ ਭਿਆਨਕ ਪੈਦਾ ਹੋ ਰਹੀ ਹੈ ਉਹਨੇ ਕਿਹਾ ਕਿ ਮੇਰੀ ਹੱਥ ਜੋੜ ਕੇ ਬੇਨਤੀ ਸਾਰੇ ਪ੍ਰਸ਼ਾਸਨ ਨੂੰ ਜਿਹੜਾ ਕੋਈ ਟੀਕਿਆਂ ਦਾ ਸੇਵਨ ਕਰਦਾ ਟੀਕੇ ਲਗਾ ਕੇ ਨਸ਼ਾ ਕਰਦਾ ਜਾਂ ਕੋਈ ਛੋਟੀ ਛੋਟੀ ਨਸ਼ਾ ਕਰਦਾ ਉਹਨੂੰ ਤੁਸੀਂ ਇਲਾਜ ਵਾਸਤੇ ਮੇਰੇ ਕੋਲ ਭੇਜੋ ਮੈਂ ਫ੍ਰੀ ਇਲਾਜ ਕਰਾਂਗਾ ਸੋ ਜੇ ਪੁਲਿਸ ਨੇ ਪੰਜਾਬ ਦੇ ਹੱਥ ਠੀਕ ਕਰਨੇ ਹੈ ਕੋਠੇ ਟਾ ਦੇਣੇ ਸਬੂਤ ਪੈਦਾ ਕਰ ਲੈਣੇ ਮੈਨੂੰ ਨਹੀਂ ਪਤਾ ਸਚਾਈ ਵਿੱਚ ਕੀ ਹੈ ਕინੇ ਬਣਾਏ ਕინੇ ਨਹੀਂ ਬਣਾਏ ਪਰ ਅਫਸੋਸ ਇਸ ਕਰਦਾ ਹੈ ਕਿ ਜੇ ਉਹ ਪੰਚਾਇਤ ਦੀ ਜਗ੍ਹਾ 'ਚ ਬਣਾਏ ਹੈ ਤੇ ਪੰਚਾਇਤਾਂ ਆਪਣੀ ਕਾਰਵਾਈ ਕਰੋਣ ਪਰ ਇਹ ਨੇ ਕਹਿ ਕੇ ਨੈਸ਼ਨਲਾਈਜ਼ ਕਰਦੇ ਨਸ਼ੇ ਪੀਣ ਵਾਲੇ ਮਕਾਰ ਬਣਾਉਣ ਵਾਲੇ ਪਤਾ ਨਹੀਂ ਕੀ ਕਿਥੋਂ ਸੋਰਸਸ ਜਿਹੋਨਾਂ ਦੇ ਹੋਏ ਕੋਈ ਨਹੀਂ ਹੋਏ ਪਰ ਇਹ ਹੈ ਵੀ ਜਾ ਦੇ ਵੱਡੇ ਵੱਡੇ ਮਗਰਮਸ਼ ਜੜੇ ਉਹ ਫੜਨੇ ਚਾਹੀਦੇ ਆ ਜਿਹੜੇ ਇਹਨਾਂ ਨੂੰ ਵੇਚਦੇ ਜਿਹੜੇ ਲਿਆ ਕੇ ਦਿੰਦੇ ਆ ਜਿਹੜੇ ਘਰਾਂ ਚ ਘਰਾਂ ਦੇ ਕਾਰ ਸੁਪਲਾਈ ਕਰਦੇ ਆ ਸੋ ਉਹ ਉਹ ਕਿੰਨੇ ਫੜੇ ਤੁਹਾਡੇ ਕੋਲ ਕੋਈ ਹੈ ਕਿ ਉਹਨਾਂ ਚ ਵੀ ਕੋਈ ਐਸੀ ਕੋਠੀ ਵੱਡੀ ਹੈ ਦਸਕਰਾਂ ਜੀ ਜਿਹੜੀ ਕੋਈ ਢਾਲਤੀ ਗਈ ਹੋਵੇ ਤਸਕਰ ਤੁਸੀਂ ਕਿਹੜਾ ਵੱਡਾ ਤਸਕਰ ਮੈਂ ਨਹੀਂ ਕਹਿ ਸਕਦੀ ਜੀ ਮੈਂ ਕਿਹੜਾ ਫੜਿਆ ਕੋਈ ਸਰਕਾਰ ਫੜਦੀ ਹੈ ਜੀ ਸਰਕਾਰ ਦੱਸੇ ਉਹ ਕਹਿੰਦੇ ਸੀ ਆਹ ਤਸਕਰ ਫੜਿਆ ਇਹ ਬੜਾ ਵੱਡਾ ਤਸਕਰ ਹੈ ਇਹ ਕਿਸਲਾ ਦਾ ਮੈਂ ਨਾਮ ਲਮਾ ਚੰਗਾ ਨਹੀਂ ਲੱਗਦਾ ਪਰ ਤੁਹਾਡੇ ਕਹਿਣ ਤੋਂ ਪਾਵੇ ਵੀ ਹੁਣ ਤੱਕ ਵੱਡੇ ਤਸਕਰ ਫੜੇ ਨਹੀਂ ਗਏ ਤੁਹਾਡੇ ਸਾਰੇ ਕੋਈ ਨਹੀਂ ਨਹੀਂ ਸਾਡੇ ਜਿਹੜੇ ਤੁਹਾਡੇ ਕੋਈ ਮੇਰੇ ਕੋ ਇਹ ਸਭ ਨੂੰ ਪਤਾ ਕਿਹਨੂੰ ਨਹੀਂ ਪਤਾ ਕਿ ਕਿਹਨਾਂ ਦੇ ਨਾਮ ਗੱਲ ਵਿੱਚ ਆਉਂਦੇ ਆ ਹਰ ਇੱਕ ਨੂੰ ਪਤਾ ਕੀ ਤੁਸੀਂ ਉਧਰ ਕਾਰਵਾਈ ਕਰ ਰਹੇ ਬੀਬੀ ਜੀ ਇੱਕ ਤਾਂ ਸੋ ਬੀਬੀ ਕਾਲੀਦਰ ਨੇ

ਔਰ ਜਦ ਜਾਨ ਬਾਰ ਬਾਰ ਕੇ ਸਾਡੇ ਬਜ਼ੁਰਗਾ ਨੇ ਉਹ ਪਾਰਟੀ ਚਾਨ ਕੀਤੀ ਹੋਵੇ ਉਹ ਜਦੋਂ ਟੈਂਡੀ ਕਲਾਚ ਜਾਵੇ ਤੇ ਕਿਸੇ ਕੋ ਜਰਿਆ ਨਹੀਂ ਸੀ ਜਾਂਦਾ ਹਰ ਪੰਜਾਬੀ ਪਾਰੀ ਉ ਵਿਦੇਸ਼ ਵਿੱਚ ਵਸਦਾ ਸੀ ਹਰ ਅਕਾਲੀ ਸੋਚ ਵਾਲਾ ਪਾਰੀ ਪੰਜਾਬ ਵਿੱਚ ਵਸਦਾ ਸੀ ਹਰ ਕਿ ਚਿੰਤਾ ਕਰਦਾ ਸੀ ਪਾਰਟੀ ਬਜਣੀ ਚਾਹੀਦੀ ਹਰ ਵਿਅਕਤੀ ਦੇ ਮਨ ਸੀ ਪਾਰਟੀ ਬਜਣੀ ਚਾਹੀਦੀ ਹੈ ਇੱਕ ਖੇਤਰੀ ਪਾਰਟੀ ਹੈ ਇਹ ਪੰਜਾਬ ਦੇ ਲੋਕਾਂ ਦੀ ਗੱਲ ਕਰੇਗੀ ਪੰਜਾਬ ਦੇ ਹੱਕਾਂ ਦੀ ਗੱਲ ਕਰੇਗੀ ਔਰ ਪੰਜਾਬ ਦੇ ਹੱਕ ਜਿਹੜੇ ਮਰਦੇ ਜਾ ਰਹੇ ਆ ਉਦੇ ਬਾਰੇ ਕੋਈ ਨਹੀਂ ਬੋਲਿਆ ਅੱਜ ਚੰਡੀਗੜ੍ਹ ਦੇ ਮਸਲੀਏ ਆਈ ਪਖੜਾ ਡੈਮ ਤੇ ਸਾਡੀ ਐਸ਼ੀਅਰ ਜੋ ਸਾਡੇ ਅਫਸਰਾਂ ਦਰਸੀਏ ਉਹ ਖਤਮ ਹੋ ਰਿਹਾ ਹੈ ਅੱਜ ਸਾਡੇ ਪਾਣੀਆਂ ਦੀ ਗੱਲ ਸਭ ਕਰਨੀ ਬੰਦ ਹੋ ਗਈ ਹੈ ਸੋ ਭਾਵੇਂ ਪ੍ਰਤੀ ਕਿੰਨੀ ਹੋਈ ਕਿੰਨੀ ਨਹੀਂ ਹੋਈ ਲੇਕਿਨ ਕਮ ਸੋ ਕਮ ਪਾਰਟੀਆਂ ਆਪਣੀ ਜਿਹੜੀ ਹੱਕ ਹੈ ਉਹਦੇ ਬਾਰੇ ਉਹਦੇ ਬਾਰੇ ਗੱਲ ਤੇ ਕਰਨੀ ਚਾਹੀਦੀ ਸੋ ਇਹ ਸਾਰੀਆਂ ਗੱਲਾਂ ਲੋਕੀ ਮਹਿਸੂਸ ਕਰਦੇ ਸੀ ਜਦੋਂ ਅਸੀਂ ਤਕਰੀਬਨ 14 15 ਤੋਂ ਲੈ ਕੇ ਬਹੁਤ ਪਿੱਛੇ ਚਲੇ ਗਏ ਤੇ ਚਿੰਤਾ ਧਾਰੇ ਤੁਸੀਂ ਫਿਰ ਅਸੀਂ ਉਹ ਕਾਲ ਚੱਲੀ ਸੀ ਕੀਤੀ ਸ਼੍ਰੀ ਏਕਾਤਰ ਸਰ ਸਾਹਦੇ ਕਿ ਵੀ ਅਸੀਂ ਜਿਹੜੀ ਚੁੰਟਾ ਕਮੇਟੀ ਬਣੀ ਸੀ ਉਹ ਪਿੰਡ ਪਿੰਡ ਗੇ ਹਰ ਹੱਥ ਹਰ ਕੇਚ ਗੇ ਉਹ ਇੱਕ ਆਵਾਜ਼ ਆਈ ਸੀ ਵੀ ਤੁਸੀਂ ਲੀਡਰਸ਼ਿਪ ਕਰੀ ਹੈ ਉਹ ਅਸਤੀਫਾ ਦੇਵੇ ਜਾ ਕੇ ਸ਼੍ਰੀ ਏਕਾਤਰ ਸਰ ਸਾਹਦੇ ਮਾਫੀ ਮੰਗੋ ਤਾਂ ਜੋ ਲੋਕਾਂ ਦੀ ਲੋਕਾਂ ਦੀ ਸ਼ਾਂਤੀ ਬਣ ਸਕੇ ਜੋ ਧਾਰਮਿਕ ਵਗਿਆ ਹੋਈ ਹੈ ਉਹ ਲੋਕਾਂ ਦੇ ਮਨਾਂ ਨੂੰ ਕੇਸ ਪੁੱਛੀ ਜਿਹੜੂ ਠੀਕ ਹੋ ਸਕੇ ਚਲੋ ਖੈਰ ਅਸੀਂ ਉਹ ਨਹੀਂ ਮੰਨੇ ਅਸੀਂ ਕੁਝ ਚਲੇਗਾ ਉਦੋਂ ਜਿਹੜਾ 2 ਦਸੰਬਰ ਦਾ ਫੈਸਲਾ ਹੋਇਆ ਕਈਆਂ ਨੂੰ ਘੱਟ ਵੀ ਲੱਗਾ ਕਿਸੇ ਨੂੰ ਵੱਧ ਵੀ ਲੱਗਾ ਉਸ ਫੈਸਲੇ ਨੂੰ ਮੇਰਾ ਖਿਆਲ ਹੈ ਕਿ ਇਕੱਲੇ ਪੰਜਾਬ ਦੇ ਲੋਕਾਂ ਦੇ ਨਹੀਂ ਪੰਜਾਬ ਤੋਂ ਬਾਹਰ ਵਸਦੇ ਵੀ ਲੋਕਾਂ ਦੇ ਹਰ ਇੱਕ ਨੇ ਕਿਹਾ ਕਿ ਬਹੁਤ ਉਦਯ ਫੈਸਲਾ ਹੋਇਆ ਘੱਟੋ ਘੱਟ ਸਾਡੇ ਨੰਨੇ ਪੀੜ੍hiyan ਜਿਹੜੀਆਂ ਅ ਬੱਚੇ ਸਾਡੇ ਦੇ ਲਈ ਪਹਿਲੀ ਵਾਰ ਦੇਖਿਆ ਹੋਵੇਗਾ ਬਹੁਤੇ ਸਾਡੇ ਵਿੱਚੋਂ ਬਹੁਤੇ ਨੇ ਪਹਿਲੀ ਵਾਰ ਦੇਖਿਆ ਹੋਵੇਗਾ ਸੋ ਉਹ ਲੋਕਾਂ ਦੇ ਮਨ ਚ ਇੱਕ ਗੱਲ ਆ ਗਈ ਕਿ ਵੱਡਾ ਤਖਤ ਹੈ ਇਹਦੀ ਮਹਾਨਤਾ ਬੜੀ ਵੱਡੀ ਹੈ ਔਰ ਇਤੋਂ ਜੋ ਹੁਕਮ ਹੋਇਆ ਹਰ ਇੱਕ ਨੇ ਪ੍ਰਵਾਨ ਕੀਤਾ بس ਉਸੇ ਗੱਲ ਦੇ ਉੱਤੇ ਜਦੋਂ ਉਹ ਗੱਲ ਨੂੰ ਫਿਰ ਦੁਬਾਰਾ ਉਹਨੂੰ ਮੁਨਕਰ ਹੋ ਗਏ ਫਿਰ ਤਕਲੀਫ ਹੋਈ ਸਭ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਸੰਤੁਸ਼ਟ ਕਰਨ ਲਈ ਸਾਨੂੰ ਇੱਕ ਉਹਦੀ ਗੱਲ ਮੰਨਣੀ ਚਾਹੀਦੀ ਸੀ ਜਦੋਂ ਉਹਨਾਂ ਨੇ ਕਮੇਟੀ ਬਣਾ ਦਿੱਤੀ ਸੀ ਪਹਿਲਾਂ ਇਹਨਾਂ ਨੇ ਉਹਨਾਂ ਵਿੱਚੋਂ ਪ੍ਰਧਾਨ ਨੁਮਾਇੰਦਗੀ ਕੀਤਾ ਕਿ ਬਡੂੰਗਰ ਸਾਹਿਬ ਨੂੰ ਨੁਮਾਇੰਦਗੀ ਕੋਸ਼ਿਸ਼ ਕੀਤੀ ਕਿ ਤਾਰਕਿੱਟੋ ਕਰਦੀਏ ਕਮੇਟੀ ਕੁੱਟ ਚਲੀ ਸੋ ਉਹਨਾਂ ਨੇ ਆਪਣੀ ਭੱਤੀ ਆਪਣੀ ਮਰਜ਼ੀ ਇਹ ਸ਼ੁਰੂ ਕਰ ਦਿੱਤੀ ਜਦੋਂ ਕਿ ਇਹ ਕਿਹਾ ਗਿਆ ਸੀ ਕਿ ਇਹ ਮੈਂਬਰ ਇਹ ਜਿਹੜੇ ਮੈਂਬਰ ਲਾਏ ਗਏ ਐ ਇਹ ਭਰਤੀ ਕਮੇਟੀ ਐ ਭਰਤੀ ਕਰਨਗੇ ਫਿਰ ਅੱਗੋਂ ਸਿਸਟਮ ਦੇ ਨਾਲ ਇਹਦੀ ਚੋਣ ਹੈਗੀ ਪਤਾ ਨਹੀਂ ਕਿ ਡੈਲੀਗੇਟ ਚੁਣੇ ਜਾਣਗੇ ਪਰ ਜਦੋਂ ਨਾਲ ਕਾਰਨੀ ਸ਼ੁਰੂ ਕਰਨੀ ਕਿਸੇ ਪ੍ਰਵਾਣੀ ਕੀਤੀ ਪਰ ਮੈਂ ਦਾਅਵੇ ਨਹੀਂ ਕਹਿ ਸਕਦੀ ਝੂਠ ਬੋਲ ਰਹੇ ਕਿਸੇ ਪਿੰਡ ਚ ਭਰਤੀ ਨਹੀਂ ਹੋਈ ਕਿਸੇ ਸ਼ਹਿਰ ਚ ਭਰਤੀ ਨਹੀਂ ਹੋਈ ਤੁਸੀਂ ਜਨਰਲ ਸ਼ਹਿਰ ਦੱਸੋ ਸਰਵੇ ਕਰਵਾਓ ਕਿ ਚੰਦਰ ਸ਼ਹਿਰ ਚ ਕਿਸੇ ਵਾਰਡ ਵਿੱਚ ਕਿਸੇ ਮਹੱਲੇ ਵਿੱਚ ਕਿਸੇ ਕਸਬੇ ਵਿੱਚ ਕੋਈ ਭਰਤੀ ਹੋਈ ਉਹ ਨਹੀਂ ਅੰਦਰ ਵਰਕੇ ਜੋ ਬੰਚੀ ਹੈ ਬਗੀ ਜੇ ਮੈਂ ਦਾ ਕਲੇਮ ਕਰਦੇ ਨੇ ਪਰ ਉਹ ਜਾਨ ਜੀ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਜੋ ਮਰਜੀ ਕਰੀ ਜਾਨ ਪਰ ਅਸੀਂ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਦੀ ਮਨੂਰੀਆਂ ਨੂੰ ਦੇਖਦੇ ਆ ਸਿਧਾਂਤਕ ਤੌਰ ਤੇ ਜੋ ਪੁਰਾਣਾ ਹੁਕਮ ਹੋਇਆ ਉਹ ਮੰਨਦੇ ਆ ਅਸੀਂ ਆਪਣੀ ਕਮੇਟੀ ਦਾ ਵੀ ਭਰਤੀ ਕਰਨ ਦੀ ਜੋ ਕੀਤੀ ਹੈ ਤਾਂ ਜੋ ਸ਼੍ਰੀ ਅਕਾਲ ਪੁਰਖ ਸਾਹਿਬ ਦਾ ਸਤਿਕਾਰ ਮਾਨ ਜਿਹੜਾ ਉਹਦੇ ਸਿਧਾਂਤ ਉਹਦੀ ਮਰਿਆਦਾ ਜਿਹੜੀ ਉਹ ਬਰਕਰਾਰ ਰਹੇ ਤੇ ਸੰਗਤ ਦੇ ਮਨ ਵਿੱਚ ਇੱਕੋ ਹੀ ਗੱਲ ਹੈ ਕਿ ਜਿਹੜੀ ਪਾਰਟੀ ਸ਼ਿ ਯਕਾਤਰ ਸਭ ਤੋਂ ਸਿਰਜ ਕੇ ਸੀ ਉਸੇ ਯਕਾਤਰ ਸਭ ਦੇ ਹੁਕਮ ਦੇ ਵਿੱਚ ਹੀ ਬਣੇ ਅੱਗੋਂ ਉਹਨਾਂ ਨੇ ਥੋੜੋ ਕਹਿਣਾ ਕਿ ਇਹਨੂੰ ਪ੍ਰਧਾਨ ਬਣਾਓ ਇਹਨੂੰ ਨਾ ਬਣਾਓ ਤਖਤ ਦੇ ਜਿੱਤਦਾਰ ਇਹ ਨਹੀਂ ਕਹਿਣਗੇ ਕਿ ਇਹਨੂੰ ਸਰਕਰ ਪ੍ਰਧਾਨ ਬਣਾਓ ਕਿ ਇਹਨੂੰ ਪ੍ਰਧਾਨ ਬਣਾਓ ਕਿ ਇਹਨੂੰ ਵਰਕਿੰਗ ਕਮੇਟੀ ਬਣਾਓ ਉਹਨਾਂ ਨੇ ਕਿਹਾ ਤਾਂ ਭਰਤੀ ਕਰੋ ਡੈਲੀਗੇਟ ਬਣਾਓ ਬਣਾ ਕੇ ਆਪਣੀ ਚੋਣ ਕਰੋ ਸੋ ਚੋਣ ਦੇ ਵਿੱਚ ਕਿਹਨੇ ਪ੍ਰਧਾਨ ਬਣ ਜਾਣੇ ਕਿਹਨੇ ਨਹੀਂ ਬਣਨਾ ਇਹ ਇਸ ਕਾ ਦੀ ਚਿੰਤਾ ਵੀ ਆਪਣੀ ਕਿਉਂ ਹੋ ਰਹੀ ਹੈ ਜਿਹੜੀ ਕਿਹਾ ਜਾ ਰਿਹਾ ਹੈ ਉਹ ਗੈਸ ਸਵੇਦਨ ਹੈ ਦੇਖੋ ਜੋ ਸਾਰੀਨ ਇਕਤਾ ਕਰਨ ਵਾਸਤੇ ਜਿੰਨ ਕੰਨ ਸੀ ਉਸੇ ਇਕਾਤਰ ਸੰਤੋ ਹੁਕਮ ਹੋਇਆ ਸੀ ਸਾਡਾ ਫਰਜ ਬੰਦਾ ਸੀ ਜੇ ਅਸੀਂ ਚਾਹਨੀ ਹੈ ਕਿ ਸ਼ੋਰਨੀ ਇਕਲਦ ਮਜ਼ਬੂਤ ਹੋਵੇ ਟਕੜਾ ਹੋਵੇ ਸੰਧਾਨਕ ਤੋੜਦੇ ਸੀ ਪੈਰਦਾਨੀ ਕਰ ਸਕੀਏ ਫਿਰ ਸ਼ੀ ਇਕਾਤਰ ਸਾਹਿਬ ਜੀ ਦੀ ਬੜੀ ਕਮੇਟੀ ਦੇ ਅੰਡਰ ਕਿਉਂ ਨਹੀਂ ਆਪਾ ਕਰ ਸਕੋ ਕੀ ਚਿੰਤਾ ਸੀ ਕੈਸੀ ਬਖਰੀਓ ਕੇ ਕਰ ਲਈਏ ਸੋ ਸਾਡੇ ਵਲੋਂ ਸੰਤਕ ਹੋਵੇ ਨਾ ਸੰਤਕ ਹੋਵੇ ਉਹਨਾਂ ਦਾ ਮਨ ਕਰਦਾ ਕਮੇਟੀ ਕੋ ਪਰਦੀ ਕਰਾਉਣੀ ਨਹੀਂ ਕਰਾਉਣੀ ਪਰ ਅਸੀਂ ਜੋ ਤਖਤ ਸਾਹਿਬ ਤੋਂ ਸਾਨੂੰ ਹੁਕਮ ਹੋਇਆ 7 ਦਿਨ ਸਰਪੱਤੀ ਕਾਢੀ ਸ਼ਕੀ। ਵੀਡੀਓ ਜੀ ਤੁਸੀਂ ਕਰਨੂ ਸਾਹਿਬ ਦੇ ਜਿਹੜੇ ਨਹੀਂ بڑا ਵੱਡਾ ਪ੍ਰਗਟ ਕੀਤਾ ਹੈ ਕੱਲ ਬਾਅਦ ਬਾਈਕ ਨੇ ਪਟਿਆਲਾ ਬੰਦ ਕਰਦਿਆਂ ਦੇ ਨੇ ਡੀਸੀ ਆਫਿਸ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਤੁਸੀਂ ਉਹਦੇ ਵਿੱਚ ਸ਼ਾਮਲ ਹੋਵੋ ਜੇ ਕੋਈ ਨਹੀਂ ਜਿਸ ਸਮਝਿਤ ਅਸਲੇ। ਮਨ ਬੋਲਾ ਸਾਈਂ ਔਰ ਅਕਾਲੀ ਦਰੋ ਕੀ ਦੇਖ ਰਹੇ ਹੋ ਕਿੱਦਾਂ ਦਾ ਰਹਿ। ਦੇਖੋ ਸਮੇਂ ਦੇ ਨਾਲ ਕੋਈ ਪਤਾ ਨਹੀਂ ਲੱਗਦਾ ਮਹੀਨੇ ਚ ਕੀ ਹੋ ਜਾਂਦਾ ਹੈ। ਭਗਤ ਸਦਾ ਭਗਵਾਨ ਸੇ ਮਾ ਜਿਹੜੇ ਜਦੋਂ ਉਹ ਚ ਜਿੱਤ ਗਿਆ ਸੀ ਤੇ ਤਿੰਨਾਂ ਮਹੀਨਿਆਂ ਬਾਅਦ ਹਾਰ ਗਿਆ ਸੀਗੇ ਇਹ ਕੋਈ ਸਮੇਂ ਦਾ ਪਤਾ ਨਹੀਂ ਲੱਗਦਾ ਅਸੀਂ ਤੇ ਸਾਡਾ ਮੇਨ ਮਕਸਦ ਜਿਹੜਾ ਹੈ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਪੈਰਾ ਡਿਕਟ ਕਰਨਾ ਸ਼੍ਰੋਮਣੀ ਕਾਲੀ ਦਲ ਨੂੰ ਮਜ਼ਬੂਤ ਕਰਨਾ ਚੱਲਦੇ ਆ ਚੱਲਦੇ ਆ ਮਜ਼ਬੂਤ ਹੋਵਾਂਗੇ ਕਿਉਂਕਿ ਇਸ ਵੇਲੇ ਆਮ ਆਦਮੀ ਪਾਰਟੀ ਸਰਕਾਰ ਤੋਂ ਸਭ ਦਾ ਮੋਹ ਪੰਧ ਹੋਇਆ ਪਿਆ ਹਰ ਕੋਈ ਦੁਖੀ ਹੈ ਆਖਰੀ ਕਾਲੇ ਸਰਕਾਰਾਂ ਦੇ ਵੇਲੇ ਕੋਈ ਬੋਲਦਾ ਨਹੀਂ ਹੁੰਦਾ ਸਰਕਾਰਾਂ ਦੇ ਨਾਂ ਚੱਲਦੀ ਹੈ ਲੇਕਿਨ ਜਦੋਂ ਸਮਾ ਹੰਦਾ ਇਹ ਸਮਾ ਆਪਣੇ ਆਪ ਹੀ ਦੱਸੇਗਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਬੀਬੀ ਜੀ ਇੱਕ ਜਿਹੜੀ ਰਿਸ਼ਤਾ ਟੁੱਟਿਆ ਸੀਗਾ ਨੂ ਮਾਸ ਦਾ ਦੇਖੋ ਬਾਜਸਤਬ ਨੇ ਅਲਾਈਸ ਕੀਤਾ ਸੀ ਉਸ ਵੇਲੇ ਔਰ ਅਸੀਂ ਬੜੀਆਂ ਪ੍ਰਾਪਤੀਆਂ ਵੀ ਕੀਤੀਆਂ ਨੇ ਬੜੇ ਕੰਮ ਵੀ ਕੀਤੇ ਡਿਵੈਲਪਮੈਂਟ ਵੀ ਕੀਤੀ ਪਰ ਕਈ ਗੱਲਾਂ ਅਸਿਆ ਹੋਈਆਂ ਜਿਹੜੀ ਸਤੰਤਕ ਟੋਟ ਗੱਤ ਹੋ ਗਈ ਉਹਦੇ ਕਰਕੇ ਜਿਹੜੀ ਅਲਾਈਸ ਤੋੜਿਆ ਸੀ ਤੇ ਉਹ ਚਲੋ ਉਹਨਾਂ ਨੇ ਕਹਿਿਆ ਸੀਗਾ ਇਹ ਨੂ ਮਾਸ ਦਾ ਰਿਸ਼ਤਾ ਹੈ ਇਹ ਪਤੀ ਪਤਨੀ ਵਾਲਾ ਰਿਸ਼ਤਾ ਪਰ ਅਫਸੋਸ ਹੈ ਕਿ ਅੱਜ ਜਿਹੜੇ ਪਤੀ ਪਤਨੀ ਕਹਿੰਦੇ ਸੀ ਜਿਹੜੇ ਨੂ ਮਾਸਟਰ ਕਹਿੰਦੇ ਸੀ ਉਹ ਦੂਜਿਆਂ ਨੂੰ ਕਹੀ ਜਾਂਦੇ ਆ ਕਿ ਇਹ ਪਾਜਪਾ ਵਾਲੇ ਐ ਇਹ ਪਾਜਪਾ ਦੇ ਕੰਦੇ ਚੱਲਦੇ ਐ ਆਪਣੇ ਆਪ ਨੂੰ ਫਾਰੇ ਕਰਦੇ ਐ ਪਰ ਇਹਨਾਂ ਗੱਲਾਂ ਨਾਲ ਕੁਝ ਨਹੀਂ ਬੰਦਾ ਹਰ ਇੱਕ ਨੂੰ ਪਤਾ ਅੰਤ ਸੱਚ ਕਲਾਤੋਂ ਬਾਅਦ ਫਿਰ ਉਹ ਕੌਣ ਵਿਆਹ ਹੋਏਗਾ ਜਿਹੜਾ ਕਹਿ ਰਹੇ ਸੀਗੇ ਕਿ ਮੈਂ ਇੱਕੋ ਗੱਲ ਕਰਦੀ ਐ ਕਿ ਅਸੀਂ ਸ਼ਰੋਮਣੀ ਕਾਲਜ ਨੂੰ ਮਜ਼ਬੂਤ ਕਰਦੇ ਐ ਆਪਣੇ ਪੈਰਾਂ ਤੇ ਖੜੇ ਹੋਵਾਂਗੇ ਕੀ ਹੁੰਦਾ ਕੀ ਨਹੀਂ ਹੁੰਦਾ ਮੇਰੇ ਨਾਲ ਕੋਈ ਸਬੰਧ ਨਹੀਂ ਬੀਬੀ ਜੀ ਜਿਹੜੀ ਹਿਮਾਚਲ ਦੀ ਤੁਸੀਂ ਗੱਲ ਕੀਤੀ ਸੀ ਹਿਮਾਚਲ ਦੇ ਵਿੱਚ ਉੱਥੇ ਉੱਥੇ ਵਿਧਾਨ ਸਭਾ ਚ ਇਹ ਮੁੱਦਾ ਉੱਠਿਆ ਸਰਕਾਰਾਂ ਦੇ ਵਿੱਚ ਵੀ ਗੱਲ ਹੋਈ ਹੈ ਮੁੱਖ ਮੰਤਰੀ ਲੇਕਿਨ ਇੱਕ ਕੱਲ ਵੀ ਇੱਕ ਜਿਹੜੀ ਚੀਜ਼ ਸਾਹਮਣੇ ਆਈ ਉਹਨਾਂ ਨੇ ਕਿਹਾ ਜਿਸ ਤਰ੍ਹਾਂ ਆਪਾਂ ਉੱਥੇ ਜਾਂਦੇ ਆ ਸਾਡੇ ਕੋਲ ਜੇ ਕੋ ਬੰਦਾ ਆਪਣੇ ਮੰਨ ਲਓ ਬਾਈਕ ਦੇ ਉੱਤੇ ਜਾਂਦੇ ਆ ਉਹਨਾਂ ਦੇ ਹੈਲਮਟ ਪਿਆ ਹੋਣਾ ਚਾਹੀਦਾ ਤਾਂ ਜਿਹੜੇ ਆਂਦੇ ਉਹਨਾਂ ਕੋ ਕਾਗਜ਼ ਪੂਰੇ ਹੋਣੇ ਚਾਹੀਦੇ ਜਿਹੜੇ ਰੂਲ ਐ ਰੈਗੂਲੇਸ਼ਨ ਦੀ ਗੱਲ ਹੈਗੀ ਹੈ ਜਿਹੜੀ ਵਿੱਚੋਂ ਉੱਠਦੀ ਹੈ ਕਿ ਉਹ ਹੋਣੀ ਚਾਹੀਦੀ ਉਹਦੇ ਉੱਤੇ ਤੁਹਾਡਾ ਹੀ ਕਹਿ ਮਤਲਬ ਸਾਲੀਅਰ ਸਟੇਟਰ ਨੂੰ ਚਾਹੀਦਾ ਜੀ ਰੂਲਸ ਆ ਜਿਹੜੇ ਨੇਸ ਨਹੀਂ ਪਰ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਆਪਾਂ ਇਸ ਕਰਕੇ ਨੂੰ ਬਦਲਣਾ ਹੈ ਰੂਲਸ ਬਣੇ ਹੁੰਦੇ ਆ ਇਹਦੇ ਪਾਬੰਦ ਸਭ ਨੂੰ ਸਾਰੇ ਨੂੰ ਹੋਣਾ ਚਾਹੀਦਾ ਆਪਣੀ ਸਟੇਟ ਜੀ ਤੇ ਬੰਗਾਲੀ ਸਟੇਟ ਜੀ ਹੋਣਾ ਚਾਹੀਦਾ ਹੈ ਜੇ ਅੱপর ਗੁੱਸੇ ਕਰਨ ਦੀ ਲੋੜ ਨਹੀਂ ਸਾ ਕਿ ਜਦ ਮੈਂ ਮਲਾਵਾੜਾ ਦੀ ਫੋਟੋ ਤੇ ਕਰਕੇ ਗੱਲ ਬਾਤ ਹੋ ਰਿਹਾ ਉਹਨਾਂ ਨੇ ਕਿਹਾ ਜੀ ਕਿਹੜਾ ਬੱਸਾਂ ਦੇ ਵਿੱਚ ਜਿਵੇਂ ਆਹ ਮਾਚੂ ਤੱਕ ਬੱਸਾਂ ਨੇ ਜਾਂ ਪੰਜਾਬੀ ਉਹਦੇ ਜਿੱਤੇ ਸਤ ਪਿੰਡਰਾ ਵਾਲਿਆਂ ਦੀ ਜਿਹੜੀ ਫੋਟੋ ਇਹ ਫਜ਼ੂਲ ਗੱਲ ਐ ਜੀ ਇੱਕ 플ੈਗ ਤੇ ਐਡੀ ਵੱਡੀ ਕਰਦੇ ਨਹੀਂ ਕੋਈ ਗਲਤੀ ਕਰ ਲਈ ਇਹ ਕੋਈ ਜਾਇਜ਼ ਨਹੀਂ ਜਿਹੜੀ ਉਹ ਝੰਡੇ ਦੀ ਗੱਲ ਹੋਈ ਸੀ ਨਾ ਜਿਹੜੀ ਮੋਟਰਸਾਈਕਲ ਤੇ ਉਹਨਾਂ ਨੇ ਉਹ ਇੱਕ ਤੇ ਪਹਿਲਾਂ ਤੁਹਾਨੂੰ ਇਹ ਸਮਝਾਉਣੀ ਚੀਦੀ ਝੰਡਾ ਬਣਿਆ ਤੁਹਾਨੂੰ ਕੀ ਤਰੀਕਤ ਜੇ ਕੋਈ ਫੋਟੋ ਛੱਪ ਗਈ ਐ ਤੇ ਇਹ ਨਾਲ ਹੋ ਗੀ ਗਿਆ ਤੁਹਾਨੂੰ ਕੀ ਫਰਕ ਪਿਆ ਕਿਹੜੀ ਕੋਈ ਬੇਚਾਨੀ ਪੈਦਾ ਹੋ ਗਈ ਕਿਹੜੀ ਕੋਤੇ ਬਹੁਤ ਵੱਡਾ ਕੋਈ ਮਤਲਬ ਕਤਲਿਆਮ ਸ਼ੁਰੂ ਹੋ ਗਿਆ ਇਹ ਤਾਂ ਫਾਲਤੂ ਦੀਆਂ ਗੱਲਾਂ ਨੇ ਜੀ ਐਵੇਂ ਬਿਨਾਂ ਵਜ੍ਹਾ ਤੋਂ ਫਜ਼ੂਲ ਜਿਹੜੇ ਘਟਨਾਵਾਂ ਜਿਹੜੀਆਂ ਉਹਨਾਂ ਨੂੰ ਅੰਜਾਮ ਦੇਣਾ ਜਿਹੜੇ ਜਿਹੜੇ ਮੰਤਰੀ ਆ ਗਏ ਜੰਮੂ ਕਸ਼ਮੀਰ ਤੇ ਅਮਰਪੁਰਦੁਲਾ ਉਹਨਾਂ ਨੇ ਕਿਹਾ ਜਿਹੜੀ 370 ਲਗਾਈ ਗਈ ਸੀ ਜੰਮੂ ਕਸ਼ਮੀਰ ਦੇ ਉੱਤੇ ਉਹ ਪੰਜਾਬੀਆਂ ਨੂੰ ਉਥੇ ਜ਼ਮੀਨ ਨਾ ਲੈਣ ਕਰਕੇ ਲਗਾਈ ਗਈ ਸੀ ਚਲੋ ਪਹਿਨੀ ਜੇ ਸਮਾ ਹੈਗੇ ਫਿਰ ਅੱਪ ਗੱਲ ਕਰਾਂਗੇ ਉਹਦੇ ਪਰਾਂ ਦੀ ਗੱਲ ਹੋ ਗਈ ਜਿਹੜੇ ਦੰਦ ਵਿੱਚ ਚਕਾਲ ਦੇ ਮੁਖੀ ਜਿਹੜੇ ਸੰਤ ਧੁੰਮਾ ਜੀ ਨੇ ਵੀ ਜਿਹੜੀ ਵੀਡੀਓ ਕਾਲ ਕੀਤੀ ਸੀ ਜਿਹੜੇ ਉੱਥੇ ਤਕਹਾਰ ਇੱਕ ਹੱਕ ਹੈ ਹਰ ਸਿੱਖ ਜਿਹੜਾ ਪੀੜਤ ਹੁੰਦਾ ਜਦੋਂ